ਬਹੁਤ ਚੰਗਾ ਮਹਿਸੂਸ ਕਰਦੇ ਜੇ ਕੋਈ ਪ੍ਰਾਣ ਨੂੰ ਕੋਈ ਗਿਫਟ ਦੇਵੇ ਚੰਦਰਮਾ ਦੇ ਉੱਤੇ ਪਲਾਟ ਤੇ ਤੇ ਚੰਗਾ ਹੀ ਮਹਿਸੂਸ ਕਰੇਗਾ ਹਰ ਕੋਈ ਵਿਅਕਤੀ ਇੱਕ ਅਮਰੀਕਾਈ ਸੈਡ ਆ ਤੇ ਉਤੋਂ ਆਪਾਂ ਆਨਲਾਈਨ ਇਹ ਖਰੀਦੀ ਸੀਗੀ ਪ੍ਰੋਪਰਟੀ ਆਪਾਂ ਆਪਾਂ ਜੀ ਦੋ ਪਲਾਟ ਖਰੀਦੇ ਸੀ ਇਹ ਆਪਣੀ ਆਪਣੀ ਵਾਈਫ ਦਾ ਬਰਥਡੇਸ ਦਾ ਉਹ ਗਿਫਟ ਕੀਤਾ ਸੀਗਾ ਉਹਨੂੰ ਮੇਰਾ ਨਾਮ ਹੈ ਜੇ ਹਰਜੀਤ ਸਿੰਘ ਆ ਜੀ ਤੇ ਮੈਂ ਇਟਲੀ ਰਹਿਣਾ ਵਾਂ ਤਾਂ ਇਟਲੀ ਤੋਂ ਆਇਆ ਹੋਇਆ ਹਾਂ ਹਾਂ ਜੀ ਅਜਾ ਜਲੰਧਰ ਕਿੱਥੇ ਰਹਿੰਦੇ ਆ ਜੀ ਤੁਸੀਂ ਜਲੰਧਰ ਜੀ ਪਿੰਡ ਆਪਣਾ ਹੈਗਾ ਜੰਨਿਆਲਾ ਪਿੰਡ ਆ ਜੀ ਜੰਨਿਆਲਾ ਪੰਜ ਕੀ ਤੇ ਇਹ ਤੁਸੀਂ ਆਪਣੇ ਪਲਾਟ ਕਰੀ ਗਿਆ ਹੋਗਾ ਪਹਿਲਾਂ ਕਿੰਨੀ ਪ੍ਰਾਪਰਟੀ ਕੀਤੀ ਕਿੱਥੇ ਕੀਤੀ ਹੈਗੀ ਅਤੇ ਹੁਣ ਉਹਦਾ ਨੈਕਸਟ ਸਟੌਪ ਕੀਤੀ ਉਹਦਾ ਜਿੱਦਾਂ ਜਿੱਦਾ ਜੇ ਆਪਾਂ ਅਮਰੀਕਾ ਦੀ ਸਾਈਡ ਆ ਜੀ ਇੱਕ ਅਮਰੀਕਾ ਦੀ ਸਾਈਡ ਆ ਤੇ ਉਤੋਂ ਆਪਾਂ ਆਨਲਾਈਨ ਇਹ ਖਰੀਦੀ ਸੀਗੀ ਪ੍ਰਾਪਰਟੀ ਆਪਾਂ ਆਪਾਂ ਜੀ ਦੋ ਪਲਾਟ ਖਰੀਦੇ ਸੀਗੇ ਆਪਣੀ ਮੈਂ ਆਪਣੀ ਭਾਈ ਸਾਹਿਬ ਬਰਥਡੇਸ ਦਾ ਉਹ ਗਿਫਟ ਕੀਤਾ ਸੀਗਾ ਉਹਨੂੰ ਤੇ ਉਹਨਾਂ ਲਈ ਖਰੀਦੇ ਸੀਗੇ ਕਿੱਥੇ ਖਰੀਦੇ ਸੀਗੇ ਮੋਂਟੇ ਆ ਜੀ ਮੋਂਟੇ ਖਰੀਦੇ ਸੀਗੇ ਤੇ ਉਹਦੇ ਨਹੀਂ ਫਿਰ ਹੁਣ ਇਹ ਭਾਈ ਸਾਹਿਬ ਕਹਿੰਦੇ ਜੀ ਜਿੱਦਾਂ ਇੱਕ ਪਲਾਟ ਜੀ ਸਾਡੇ ਨਾਂ ਤੇ ਕਰ ਦੋ ਇਹ ਕਿ ਨਹੀਂ ਉਹ ਅਹੀਂ ਜੀ ਹੁਣ ਇੱਕ ਪਲਾਟ ਜਿਹੜਾ ਆ ਇਹ ਭਾਈ ਸਾਹਿਬ ਹੁਣਾਂ ਦੇ ਨਾਮ ਤੇ ਕੀਤਾ ਉਹ ਜਿੱਦਾਂ ਵੀ ਆ ਕਿੰਨੇ ਮਾਤਰਾ ਦਾ ਪਲਾਟ ਆ ਸਾਡੇ ਉਹਨਾਂ ਦੇ ਨਾਮ ਤੇ ਉਹ ਜੀ ਇੱਕ ਏਕੜ ਆ ਜੀ ਜਿੱਦਾਂ ਡਾਕੂਮੈਂਟ ਵਿੱਚ ਇੱਕ ਏਕੜ ਲਿਖਿਆ ਹੋਇਆ ਆ ਤੇ ਇੱਕ ਏਕੜ ਹੈਗਾ ਤੇ ਹਾਂ ਜੀ ਸਰ ਇਹ ਜਿਹੜੇ ਪੇਪਰ ਵਗੈਰਾ ਪੇਪਰ ਤੁਸੀਂ ਇਹਨਾਂ ਨੂੰ ਕਰ ਦਿੱਤੇ ਹੈਂਡਓਵਰ ਕਰ ਦਿੱਤੇ ਇਹਦੇ ਹਾਂ ਜੀ ਪੇਪਰ ਹੈਂਡਓਵਰ ਇਹਨਾਂ ਨੂੰ ਕਰ ਦਿੱਤੇ ਹੋਏ ਆ ਪੇਪਰ ਜਿਹੜੇ ਇਹਨਾਂ ਨੂੰ ਤੇ ਉਹ ਕਰਤੇ ਆ ਜੋ ਵੀ ਜੇਕਰ ਆਨਲਾਈਨ ਕੋਈ ਹੋਊਗਾ ਤੇ ਅਸੀਂ ਜਿਹੜੀ ਆਫਸਾਈਡ ਹੈਗੀ ਆ ਉਹਨਾਂ ਨੂੰ ਕਹਿ ਕੇ ਕਹਾਂਗੇ ਜੀ ਇਹਨਾਂ ਦਾ ਤੇ ਹੈਗਾ ਜੋ ਵੀ ਆ ਟ੍ਰਾਂਸਫਰ ਹੋ ਜਾਊਗਾ ਜੀ ਸੱਚ ਕਿਸ ਮਕਸਦ ਦੇ ਨਾਲ ਤੁਸੀਂ ਉੱਥੇ ਖਲਾਉਤ ਕੀ ਪਿਆ ਗਿਆ ਪੁੱਤਰ ਮੂਹਰੇ ਇਹ ਜੀ ਇੱਕ ਖੁਆਇਸ਼ ਹੈਗੀ ਜਿੱਦਾਂ ਕਿ ਲੈ ਵੀ ਵਾਈਫ ਨੂੰ ਡਿਫਰੈਂਟ ਗਿਫਟ ਦੇਣਾ ਹੈ ਜੀ ਕਿ ਲੈ ਵੀ ਕਿ ਮੈਂ ਉਸ ਹੱਬ ਨਾਲ ਕਰ ਦੇ ਦੱਸੇਗਾ ਇਹ ਹੁਣ ਭਾਈ ਸਾਹਿਬ ਦੀ ਆ ਗਾਂ ਇਹਨਾਂ ਨੇ ਲਿਆ ਇਹ ਹੁਣ ਇਹਨਾਂ ਨੂੰ ਪਤਾ ਹੋਊਗਾ ਕਿ ਇਹ ਕਿਸ ਹੱਬ ਨਾਲ ਲੈ ਲੈ ਵੀ ਕਰ ਰਹੇ ਆ ਉਹ ਕਿਉਂ ਲੈ ਰਹੇ ਆ ਤੁਸਾਂ ਨੂੰ ਡਰਾ ਉਹਨਾਂ ਨੂੰ ਸ਼ਿਫਟ ਕਰਦੇ ਹੈਗੇ ਅਸੀਂ ਹੁਣ ਉਹਨੂੰ ਕਵਰ ਕਰਨੇ ਦੇ ਰਹੇ ਹਾਂ ਕਿ ਕਿ ਆਪਨੇ 21 ਵਿਆਹ ਸਤਿ ਕੀਤੇ ਰਹੀ ਹੈਗੀ ਜਾਂ ਫਿਰ ਇਹ ਜੀ ਕੰਫਰੈਂਸ ਸਰਕਲ ਸਾਡਾ ਹੈਗਾ ਜੀ ਬਹੁਤ ਵਧੀਆ ਸਾਡਾ ਇ ਪਿੰਡ ਵਿੱਚ ਇੱਕ ਪਿੰਡ ਤੋਂ ਆ ਜੀ ਸਾਰਾ ਕੁਝ ਜਿੱਦਾਂ ਕੇ ਲੈ ਵੀ ਭਾਈਚਾਰਾ ਆਪਣਾ ਹੈ ਜੀ ਹੈਗ ਨਹੀਂ ਵਧੀਆ ਆਪਣੇ ਮਿੱਤਰੇ ਆਪਣੇ ਇਹ ਸਹੀ ਕਿ ਨਹੀਂ ਤੇ ਇਸ ਪੇ ਆਪ ਤੇ ਜੀ ਭਾਈ ਸਾਹਿਬ ਨਾਲ ਆ ਕਿੰਨੇ ਸਾਲਾਂ ਤੋਂ ਜਾਣਦੇ ਸਰ ਤੁਸੀਂ ਠਾਪੜ ਜੀ ਠਾਪੜ ਜੀ ਨਾਲ ਆਪਣਾ ਇੱਕੋ ਪਿੰਡ ਤੋਂ ਆ ਜੀ ਜੰਮੇ ਪਲੇ ਜੀ ਸਮਝੋ ਇੱਕੋ ਹੀ ਆ ਜੀ ਸਮਝ ਲਓ ਤੁਸੀਂ ਇਹ ਕੀਤਾ ਸੀ ਅਸੀਂ ਦਿੱਤਾ ਨਾ ਐਜ਼ ਅ ਗਿਫਟ ਹੈ ਜੀ ਐਜ਼ এ ਗਿਫਟ ਹੈ ਭਾਈ ਸਾਹਿਬ ਨੂੰ ਜਿਦਾ ਇਹ ਇਹਨਾਂ ਨੂੰ ਐਜ਼ এ ਗਿਫਟ ਕੀਤਾ ਗਿਆ ਹੈ ਇਹ ਲੋਕਾਂ ਦੀ ਖੁਆਇਸ਼ ਹੁੰਦੀ ਹੈ ਕਿ ਚੰਗੀ ਫਲਾਟ ਲੈਣ ਦੀ ਗੱਲਾ ਕਹਿੰਦੇ ਸੀ ਹਾਂਜੀ ਜੀ ਕੰਮ ਤੇ ਫਲਾਟ ਲਿਆ ਤੇ ਫਲਾਟ ਲੈ ਕੇ ਉਹ ਗਿਫਟ ਕਰ ਰਹੇ ਤੁਸੀਂ ਕਿ ਉਹ ਜਾ ਫੀਲ ਜੀ ਦੇਖੋ ਜੀ ਵਧੀਆ ਫੀਲ ਹੋ ਰਿਹਾ ਜੀ ਜਾਨੀ ਕਿ ਆਪਣੇ ਤੋਂ ਦੋ ਦੋ ਲੈ ਸੀ ਤੇ ਇੱਕ ਆਪਾ ਭਾਈ ਸਾਹਿਬ ਨੂੰ ਵੀ ਖੁਸ਼ ਕਰਨਾ ਸੀਗਾ ਇਸ ਲਈ ਬ੍ਰਦਰ ਆਪਣਾ ਅਗਲਾ ਵੀ ਇਹਨੂੰ ਵੀ ਇਹੀ ਕਿ ਇਹ ਇਹਦੀ ਤਮੰਨਾ ਸੀਗੀ ਤੇ ਇਸ ਲਈ ਆਪਾਂ ਭਾਈ ਸਾਹਿਬ ਨੂੰ ਇਹੀ ਕਿ ਜੀ ਬਹੁਤ ਚਿਰ ਦੇ ਪਿੱਛੇ ਪੈਸ ਗਿਆ ਜੀ ਇੱਕ ਕਰ ਦੋ ਜੀ ਸਾਨੂੰ ਗਿਫਟ ਕਰ ਦੋ ਤੇ ਇਸ ਲਈ ਵੀ ਭਾਈ ਸਾਹਿਬ ਨੂੰ ਇੱਕ ਕਰ ਜਿਹੜਾ ਦੂਸਰਾ ਪਲਾਟ ਸੀ ਕਹਿੰਦੇ 2 ਕਲੋੜ ਲਿਆ ਦੂਸਰਾ ਪਲਾਟ ਉਹ ਵੀ 1 ਏਕੜ ਦਾ ਹੀ ਖਰੀਦਿਆ ਹਾਂਜੀ ਉਹ ਵੀ 1 ਏਕੜ ਦਾ ਹੀ ਉਹ ਵੀ ਹਾਂਜੀ ਇਹ ਦੱਸੋ ਥੋੜਾ ਪ੍ਰੋਸੀਜਰ ਦੱਸ ਦਿਓ ਆਪਣੇ ਪੈਪਰ ਸਰ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ ਜਿਹੜਾ ਤੁਹਾਨੂੰ ਇਹਨਾਂ ਨੇ ਗਿਫਟ ਕੀਤਾ ਹਾਂਜੀ ਬਹੁਤ ਅੱਛਾ ਲੱਗ ਰਿਹਾ ਹੈ ਮੈਂ ਕਾਫੀ ਲੰਬੇ ਸਮੇਂ ਤੋਂ ਭਾਜੀ ਉਹਨਾਂ ਨਾਲ ਜਦੋਂ ਵੀ ਕਿਤੇ ਇਹ ਜਦੋਂ ਵਿਦੇਸ਼ ਤੋਂ ਇੱਥੇ ਸਾਡੇ ਇੰਡੀਆ ਦੇ ਵਿੱਚ ਆਉਂਦੇ ਸਨ ਇਹ ਵੇਲੇ ਅਸੀਂ ਬਹਿੰਦੇ ਹਟਦੇ ਸਾਂ ਤਾਂ ਕਈ ਵੇਲੇ ਮੈਂ ਵੀ ਇਹ ਵੀ ਕਿਤੇ ਚੰਦਰਮਾ ਦੇ ਉੱਤੇ ਇਹ ਪਲਾਟ ਲੈ ਦਵਾਂ। ਪਾਜੀ ਕਹਿੰਦਾ ਵੀ ਜਿੱਦਣ ਵੀ ਕਿਦਮੈਂ ਦੁਬਾਰਾ ਇੰਡੀਆ ਆਇਆ ਤੇ ਤੈਨੂੰ ਸਰਜੀਤ ਗਿਫਟ ਹੀ ਦੇ ਜਾਣਾ। ਤੇ ਮੈਂ ਕਹਾਂ ਵੀ ਚਲੋ ਪਾਜੀ ਜੇ ਇਸ ਤਰ੍ਹਾਂ ਹੋਸਦਾ ਚਲੋ ਅਸੀਂ ਪੈਸੇ ਦੀ ਤੱਕ ਦੀ ਇਹ ਗੱਲ ਹੀ ਨਹੀਂ ਕਦੀ ਕੀਤੀ ਆਸ ਵਿੱਚ ਕਿਉਂਕਿ ਇੱਕ ਭਰਾਮਾ ਤੌਰ ਤੇ ਅਸੀਂ ਇੱਕ ਦੂਜੇ ਨਾਲ ਕਾਫੀ ਲੰਬੇ ਸਮੇਂ ਤੋਂ ਸਾਡਾ ਮਿਲਣ ਵਰਤਨ ਆ। ਲੇਕਿਨ ਹੁਣ ਉਹ ਇੰਡੀਆ ਐ ਤੇ ਉਹਨਾਂ ਨੇ ਮੈਨੂੰ ਇਹ ਗਿਫਟ ਕੀਤਾ ਮੈਂ ਇਸ ਪਰਿਵਾਰ ਦਾ ਬਹੁਤ ਹੀ ਦਿਲੋਂ ਰਿਣੀ ਧੰਨਵਾਦ ਕਰਦਾ ਆ ਕਿਉਂਕਿ ਇਹਨਾਂ ਨੇ ਮੇਰੀ ਜਿਹੜੀ ਦਿਲ ਹੀ ਖਾਈ ਸੀ ਉਹ ਖਾਹਿਸ਼ ਨੂੰ ਪੂਰਾ ਕੀਤਾ ਕਿਉਂਕਿ ਹਰ ਬੰਦੇ ਦੀ ਸੋਚ ਹੁੰਦੀ ਆ ਵੀ ਵੀ ਚੰਦਰਮਾ ਤੇ ਤੇ ਪਹੁੰਚ ਲਈਏ ਤੇ ਜੇ ਚੰਦਰਮਾ ਤੇ ਪਹੁੰਚ ਲਿਆ ਆ ਵੀ ਜੇ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਇਨਸਾਨ ਵਸੇਰਾ ਕਰੇਗਾ ਜਾਂ ਇਨਸਾਨ ਰਹੇਗਾ ਔਰ ਸਾਨੂੰ ਵੀ ਮੌਕਾ ਮਿਲੇਗਾ ਵੀ ਅਸੀਂ ਚੰਦਰਮਾ ਦੇ ਉੱਤੇ ਵਸੇਰਾ ਕਰੀਏ ਜਦ ਵੀ ਇਨਸਾਨ ਰਹੇਗਾ ਲੇਕਿਨ ਹਜੇ ਤਾਂ ਇਨਸਾਨ ਦਾ ਉੱਥੇ ਪਹੁੰਚਣਾ ਬੜਾ ਮੁਸ਼ਕਲ ਆ ਤੇ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਤੁਸੀਂ ਜਾਣਦੇ ਵਿਗਿਆਨ ਦਾ ਯੁੱਗ ਆ ਵਿਗਿਆਨ ਦੇ ਯੁੱਗ ਦੇ ਵਿੱਚ ਕੁਝ ਸਭ ਕੁਝ ਹੋ ਸਕਦਾ ਹੈ ਤੇ ਔਰ ਮੈਂ ਇਸ ਪਰਿਵਾਰ ਦਾ ਔਰ ਭਾਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਨੇ ਵਿਦੇਸ਼ ਤੋਂ ਆ ਕੇ ਔਰ ਜੇ ਇਹ ਮੇਨੂੰ ਤੋਹਫਾ ਦਿੱਤਾ। ਧੰਨਵਾਦ ਚਾਹੁੰਦਾ ਜਿਹੜੀ ਗੱਲ ਕੀਤੀ ਚਾਹੁੰਦਾ ਜਿਹੜਾ ਜਿਹੜਾ ਫਰੀਦੂਨ ਦੀ ਹਰ ਇੱਕ ਸੁਖਮਾ ਹੁੰਦਾ ਹੈ। ਦੇਖੋ ਜੀ ਗਿਫਟ ਨੂੰ ਹਣ ਆਪਾਂ ਕੀ ਕੀਮਤ ਨਹੀਂ ਕੋਈ ਹੁੰਦੀ ਗਿਫਟ ਦੀ ਆਪਾਂ ਹੁਣ ਕੀ ਕਹਿ ਦਈਏ ਭਾਜੀ ਉਹਨਾਂ ਨੇ ਕਦੀ ਕਦੀ ਇਹ ਪੈਸੇ ਦੀ ਗੱਲ ਹੀ ਨਹੀਂ ਕੀਤੀ ਸਿਰਫ ਇਦਾਂ ਵੀ ਜਦ ਵੀ ਬੈਂਦੇ ਹੁੰਦੇ ਆਉਂਦੇ ਹੁੰਦੇ ਮੈਂ ਇਹ ਗੱਲ ਇਹਨਾਂ ਨੂੰ तकरीबन 2-3 ਸਾਲ ਤੋਂ ਇਹ ਗੱਲ ਕਹਿ ਰਿਹਾ ਸੀ ਮੈਂ ਕਿਹਾ ਭਾਜੀ ਸਾਨੂੰ ਵੀ ਚੰ ਤੇ ਵੀ ਜਿਹੜਾ ਆ ਪਲਾਟ ਲੈ ਦੋ ਔਰ ਇਹਦਾ ਕੀ ਪ੍ਰੋਸੈਸ ਹੈ ਮੈਨੂੰ ਕੁਝ ਨਹੀਂ ਪਤਾ ਸੀ ਉਹ ਕਹਿੰਦੇ ਜਸਰਜੀਤ ਆਇਆ ਵੀ ਮੈਂ ਤੈਨੂੰ ਇੱਕ ਪਲਾਟ ਲੈ ਤੈਨੂੰ ਦੇ ਦੇਣਾ ਗਿਫਟੀ ਦੇ ਦੇਣਾ ਔਰ ਅੱਜ ਇਹ ਇੰਡੀਆ ਦੇ ਵਿੱਚ ਆਏ ਤੋਂ ਇਹਨਾਂ ਨੇ ਮੈਨੂੰ ਕਰੀਬਨ 1 ਏਕੜ ਜ਼ਮੀਨ ਆ ਜਿਹੜੀ ਉਹ ਕੀਤੀ ਆ ਹੁਣ ਦੇਖਾਂਗੇ ਕੀ ਆ ਆਨਲਾਈਨ ਪ੍ਰੋਸੈਸ ਜਿੱਦਾਂ ਉਹ ਵੀ ਕੰਪਲੀਟ ਜਲਦੀ ਹੋ ਜਾਏਗਾ ਔਰ ਜੋ ਇਹਨਾਂ ਨੂੰ ਪਾਵਰ ਆਫ ਟਾਰਨੀ ਸੀਗੀ ਔਰ ਜੇ ਇਹਨਾਂ ਨੇ ਪੇਪਰ ਮੇਰੇ ਹੱਥ ਦੇ ਵਿੱਚ ਦਿੱਤੇ ਮੈਂ ਇਸ ਪਰਿਵਾਰ ਦਾ ਇਹਨਾਂ ਦੀ ਮਾਤਾ ਜੀ ਦਾ ਇਹਨਾਂ ਦੇ ਬ੍ਰਦਰ ਜੀ ਦਾ ਔਰ ਸਾਰਾ ਸਹਿਯੋਗ ਭਾਜੀ ਉਹਨਾਂ ਨੇ ਸਾਰਾ ਪ੍ਰੋਸੈਸ ਦੱਸਿਆ ਸੀ ਕਿਸ ਤਰ੍ਹਾਂ ਆਪਣੀ ਅਮਰੀਕਾ ਤੋਂ ਅਮਰੀ ਤੇ ਇਹਨਾਂ ਜਿਹਦਾ ਪ੍ਰੋਸੀਜਰ ਦੱਸਿਆ ਸੀਗਾ ਕਿੱਲੇ ਵੀ ਤੇ ਜਿਹੜਾ ਕੀਤਾ ਹੈ ਔਰ ਜਿਹੜਾ ਹੁਣ ਅੱਗੇ ਹੋਏਗਾ ਆਨਲਾਈਨ ਜੋ ਵੀ ਪ੍ਰੋਸੈਸ ਹੋਏਗਾ ਜਿਸ ਤਰ੍ਹਾਂ ਵੀ ਹੋਏਗਾ ਕਿਉਂਕਿ ਇਹਨਾਂ ਨੇ ਜਲਦੀ ਫਿਰ ਵਾਪਸ ਚਲੇ ਜਾਣਾ ਚਲੋ ਮੇਰੀ ਇਹਨਾਂ ਨੇ ਦਿਲੀ ਖਾਸ਼ ਨੂੰ ਪੂਰਾ ਕੀਤਾ ਮੈਂ ਇਸ ਪਰਿਵਾਰ ਦਾ ਬ੍ਰਦਰ ਹੋਣਾ ਜੀਦਾ ਬਹੁਤ ਜਲੂਤ ਧੰਵਾਦ ਕਰਦਾ ਕਈਆਂ ਦਾ ਹੋਰ ਸੁਪਨਾ ਹੁੰਦਾ ਹੈ ਕਈ ਗੱਲਾਂ ਵੀ ਕਰਦੇ ਚਾਹੁੰਦੇ ਰਹਿੰਦੇ ਕਿ ਗੱਲਾਂ ਹੀ ਰਹਿਣ ਸੁਪਨੇ ਰਹਿੰਦੇ ਤੁਹਾਡਾ ਸੁਪਨਾ ਸੱਚਾ ਹੋ ਰਿਹਾ ਹੈ ਤੇ ਹੋਰਨਾਂ ਨੂੰ ਜਿਹੜੇ ਆਪਣੇ ਏਸੀ ਦੇ ਸੁਪਨਾ ਦੇਖ ਰਹੇ ਆ ਗੱਲਾਂ ਕਰ ਰਹੇ ਉਹਨਾਂ ਨੂੰ ਦੇਖੋ ਜੀ ਸੁਪਨਾ ਤਾਂ ਉਦੋਂ ਵੀ ਪੂਰਾ ਹੋਏਗਾ ਜਦੋਂ ਅਸੀਂ ਚੰ ਜਦੋਂ ਮਨੋਖ ਜਿਹੜਾ ਉਸ ਜਗ੍ਹਾ ਤੇ ਪਹੁੰਚ ਜਾਏਗਾ ਮਨੋਖ ਉੱਥੇ ਰਹੇਗਾ ਕਿਉਂਕਿ ਇਹ ਵਿਗਿਆਨ ਦੀ ਬਹੁਤ ਵੱਡੀ ਖੋਜ ਆ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਵਿਗਿਆਨੀਆਂ ਦਾ ਜਿਹੜੇ ਸਾਡੇ ਵਿਗਿਆਨ ਦੇ ਖੇਤਰ ਦੇ ਨਾਲ ਜੁੜੇ ਹੋਏ ਆ ਵਿਗਿਆਨ ਨੂੰ ਸਮਝਦੇ ਆ ਅੱਜ ਜੇ ਵਿਗਿਆਨ ਉਸ ਜਗ੍ਹਾ ਤੇ ਪਹੁੰਚਿਆ ਜਾਂ ਮਨੋਖ ਉਸ ਜਗ੍ਹਾ ਤੇ ਪਹੁੰਚਾਇਆ ਵਿਗਿਆਨ ਦੀ ਜਿਹੜੀ ਤਕਨੀਕ ਜਿਹੜੀ ਵਿਗਿਆਨ ਦੇ ਜਿਹੜੇ ਉਪਕਰਣ ਆ ਜਿਹੜੇ ਉਹਨਾਂ ਦੇ ਸੋਰਸ ਆ ਔਰ ਜਿਹੜੀਆਂ ਵਿਗਿਆਨ ਦੀ ਜਿਹੜੀ ਮਸ਼ੀਨਰੀ ਆ ਉੱਥੇ ਪਹੁੰਚੀ ਆ ਤੇ ਸਭ ਤੋਂ ਵੱਡਾ ਮੈਂ ਜਿਹੜਾ ਇਹ ਸ਼ਲਾਂਗਾ ਕਰਦਾ ਆ ਤਾਂ ਵਿਗਿਆਨ ਦਾ ਕਰਦਾ ਆ ਕੌਂਕੀ ਵਿਗਿਆਨ ਦੇ ਜ਼ਰੀਏ ਸਾਇੰਸ ਦੇ ਯੁੱਗ ਦੇ ਵਿੱਚ ਜੋ ਸਾਇੰਸ ਨੇ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਆ ਇਹ ਮਹਿਸੂਸ ਕਰਦੇ ਹੋ ਖਾਪਰੀ ਬਹੁਤ ਚੰਗਾ ਮਹਿਸੂਸ ਕਰਦੇ ਜੇ ਕੋਈ ਪ੍ਰਾਣ ਨੂੰ ਕੋਈ ਗਿਫਟ ਦੇਵੇ ਚੰਦਰਮਾ ਦੇ ਉੱਤੇ ਪਲਾਟ ਤੇ ਤੇ ਚੰਗਾ ਹੀ ਮਹਿਸੂਸ ਕਰੇਗਾ ਹਰ ਕੋਈ ਵਿਅਕਤੀ